Hi viewers, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੀ ਆਇਆਂ ਨੂੰ ਤੇ ਮੇਰੇ ਬਹੁਤ ਹੀ ਪਿਆਰੇ ਰੱਬ ਵਰਗੇ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਜਿਹੜੇ ਵੀ ਦਰਸ਼ਕ ਮੇਰੇ ਚੈਨਲ ਤੇ ਮੈਨੂੰ ਦੇਖ ਰਹੇ ਆ, ਨਵੇਂ ਆਏ ਆ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਔਰ ਪੁਰਾਣਿਆਂ ਦਾ ਤਾਂ ਮੈਂ ਦੇਣ ਨਹੀਂ ਦੇ ਸਕਦੀ, ਕਿਉਂਕਿ ਜਿਹੜੇ ਮੇਰਾ ਹੁਣ ਤੱਕ ਸਪੋਰਟ ਕਰ ਰਹੇ ਆ ਮੈਨੂੰ, ਤੇ ਇਦਾਂ ਹੀ ਕਰਦੇ ਰਹੋ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਹਾਨੂੰ ਮੇਰਾ ਚੈਨਲ ਜਾਂ ਮੇਰੀ ਇਨਫੋਰਮੇਸ਼ਨ ਕੋਈ ਵੀ ਵਧੀਆ ਲੱਗਦੀ ਆ, ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿਹੜੇ ਨਵੇਂ ਆਏ ਆ, ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ। ਤਾਂ ਆਪਾਂ ਅੱਜ ਗੱਲ ਇੱਕ ਕਰਨ ਲੱਗੇ ਆ ਕਿ ਆਪਾਂ ਬਹੁਤ ਜ਼ਿਆਦਾ ਇੱਕ ਇਹੋ ਜਿਹੇ ਮੁਲਕ ਦੇ ਵਿੱਚ ਰਹਿੰਦੇ ਹਾਂ ਜਿੱਥੇ ਕਿ ਦੇਸੀ ਚੀਜ਼ਾਂ ਬਹੁਤ ਜ਼ਿਆਦਾ ਵਰਤੀਆਂ ਜਾਂਦੀਆਂ। ਰਿਸ਼ੀ ਮੁਨੀਆਂ ਨੇ ਵੀ ਆਪਾਂ ਨੂੰ ਇਹਦੇ ਬਾਰੇ ਬਹੁਤ ਦੱਸਿਆ ਹੈਗਾ, ਕਿਉਂਕਿ ਉਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਰੋਲ ਹੁੰਦਾ ਇਹਨਾਂ ਦੇਸੀ ਚੀਜ਼ਾਂ ਦਾ। ਅੱਜ ਵੀ ਅਸੀਂ ਜੜੀ ਬੂਟੀਆਂ ਉਹ ਘਰਾਂ ਦੇ ਵਿੱਚ ਬਹੁਤ ਵਰਤਦੇ ਹਾਂ। ਆਮ ਤੌਰ ਤੇ ਕੋਈ ਚੀਜ਼ਾਂ ਆਪਾਂ ਨੂੰ ਲਿਖਾਉਂਦੇ ਦੇਸੀ ਵੈਦ, ਤਾਂ ਕਹਿੰਦੇ ਕਿ ਪੰਸਾਰੀ ਦੀ ਦੁਕਾਨ ਤੋਂ ਲੈ ਲਓ। ਪੰਜੀਰੀ ਬਣਾਉਣੀ ਹੈ ਤਾਂ ਪੰਸਾਰੀ ਦੀ ਦੁਕਾਨ ਤੋਂ ਸਾਰੀਆਂ ਦੇਸੀ ਚੀਜ਼ਾਂ ਪੈਂਦੀਆਂ, ਠੀਕ ਹੈ ਜੀ। ਔਰ ਆਯੁਰਵੈਦ ਦੇ ਵਿੱਚ ਉਸ ਦਾ ਉਸ ਬੂਟੀ ਦਾ ਬਾਰ-ਬਾਰ ਬਾਰ-ਬਾਰ ਜ਼ਿਕਰ ਆਉਂਦਾ। ਤਾਂ ਅੱਜ ਆਪਾਂ ਉਸ ਹੀ ਇੱਕ ਜੜੀ ਬੂਟੀ ਦੀ ਗੱਲ ਕਰਨ ਲੱਗੇ ਹਾਂ ਜਿਹਦਾ ਕਿ ਅੱਜ ਤੱਕ ਲੋਕਾਂ ਨੂੰ ਸਿਰਫ ਇੰਨਾ ਹੀ ਪਤਾ ਕਿ ਉਹ ਇੱਕ ਮਰਦਾਨਾ ਤਾਕਤ ਨੂੰ ਵਧਾਉਂਦੀ ਆ, ਪਰ ਇਹੋ ਜਿਹਾ ਕੁਝ ਨਹੀਂ ਹੈ। ਠੀਕ ਆ, ਉਹ ਮਰਦਾਨਾ ਤਾਕਤ ਨੂੰ ਵਧਾਉਂਦੀ ਆ, ਪਰ ਇਹ ਇੱਕ ਬਹੁਤ ਹੀ ਵਧੀਆ ਚੀਜ਼ ਆ, ਬਹੁਤ ਹੀ ਵਧੀਆ। ਜੇ ਅਗਰ ਅਸੀਂ ਇਹਨੂੰ ਲਗਾਤਾਰ ਸਹੀ ਟਾਈਮ ਤੇ ਲੈਣਾ ਸ਼ੁਰੂ ਕਰ ਦਈਏ ਤਾਂ ਸਾਡੇ ਸਰੀਰ ਵਿੱਚ ਸਿਰ ਤੋਂ ਲੈ ਕੇ ਪੈਰਾਂ ਤੱਕ ਕੋਈ ਵੀ ਬਿਮਾਰੀ ਹੋਵੇ, ਉਹਨੂੰ ਇਹ ਠੀਕ ਕਰਨ ਦੀ ਸਮਰੱਥਾ ਰੱਖਦੀ ਆ। ਤਾਂ ਉਸ ਜੜੀ ਬੂਟੀ ਦਾ ਨਾਂ ਅੱਜ ਮੈਂ ਦੱਸਾਂ ਤੁਹਾਨੂੰ ਕਿ ਇਹਦਾ ਨਾਂ ਹੈਗਾ ਅਸ਼ਵਗੰਧਾ। ਇਹ ਇੱਕ ਸੰਸਕ੍ਰਿਤ ਦਾ ਨਾਮ ਹੈ ਅਸ਼ਵਗੰਧਾ। ਅਸ਼ਵ ਦਾ ਮਤਲਬ ਤਾਂ ਆਪਾਂ ਨੂੰ ਪਤਾ ਹੀ ਆ, ਘੋੜਾ, ਤੇ ਗੰਧਾ ਦਾ ਮਤਲਬ ਸੁਗੰਧ। ਇਹ ਦੋ ਅੱਖਰਾਂ ਦੇ ਮੇਲ ਨਾਲ ਇਹਦਾ ਨਾਮ ਬਣਿਆ ਅਸ਼ਵਗੰਧਾ। ਹੁਣ ਜਦੋਂ ਤੁਸੀਂ ਇਹਨੂੰ ਕਿਤੇ ਖਾਓਗੇ ਸੁੱਕਾ ਚੂਰਨ ਚਾਹੇ ਤਾਂ ਵੈਸੇ ਵੀ ਤੁਸੀਂ ਇਹਨੂੰ ਟੇਸਟ ਕਰਕੇ ਦੇਖਿਓ, ਤਾਂ ਇਹਦੇ ਵਿੱਚੋਂ ਉੱਦਾਂ ਦੀ ਸਮੈਲ ਆਉਂਦੀ ਆ। ਤਾਂ ਇਹਨੂੰ ਲੈਣਾ ਕਿਵੇਂ ਆ, ਸਹੀ ਤਰੀਕਾ ਕਦੋਂ ਆ ਲੈਣ ਦਾ, ਇਹਦੀ ਗਰਮ ਤਸੀਰ ਆ ਕਿ ਠੰਡੀ ਤਸੀਰ ਆ, ਉਹ ਮੈਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸੂੰਗੀ। ਓਕੇ, ਤਾਂ ਆਪਾਂ ਹੁਣ ਸ਼ੁਰੂ ਕਰਦੇ ਹਾਂ ਕਿ ਇਹ ਜਿਹੜੀ ਹੈਗੀ ਹੈ, ਇਹ ਕਿਸ ਤਰ੍ਹਾਂ ਆਪਾਂ ਨੂੰ ਫਾਇਦੇਮੰਦ ਹੋ ਸਕਦੀ ਹੈ।
ਇਹ ਜਿਹੜੀ ਹੈਗੀ ਹੈ ਇੱਕ ਮਾਨਸਿਕ ਸਿਹਤ ਲਈ ਬਹੁਤ ਬਹੁਤ ਫਾਇਦੇ ਫਾਇਦੇਮੰਦ ਹੈਗੀ ਹੈ। ਇਹ ਜਿਹੜੀ ਆਪਣੀ ਜੜੀ ਬੂਟੀ ਹੈਗੀ ਆ, ਇੱਕ ਇਹਨੂੰ ਖਾਣ ਨਾਲ ਸਾਡੇ ਵਿੱਚ ਘੋੜਿਆਂ ਵਰਗੀ ਤਾਕਤ ਆ ਜਾਂਦੀ ਸਰੀਰ ਦੇ ਵਿੱਚ। ਅਗਰ ਅਸੀਂ ਇਹਨੂੰ ਸਮੇਂ ਸਿਰ ਸਟਾਰਟ ਕਰ ਦਿੰਨੇ ਆ ਤਾਂ ਬੁਢਾਪਾ ਨੇੜੇ ਦੀ ਵੀ ਨਹੀਂ ਲੰਘਦਾ। ਇਹ ਨਹੀਂ ਗੱਲ ਕਿ ਬੁਢਾਪਾ ਆ ਗਿਆ ਤੇ ਅਸੀਂ ਖਤਮ ਹੋ ਜਾਵਾਂਗੇ। ਖਤਮ ਤਾਂ ਸਾਰਿਆਂ ਨੇ ਹੋਣਾ ਹੀ, ਆਪਾਂ ਜਿੱਥੋਂ ਆਏ ਆਪਾਂ ਵਾਪਸ ਤਾਂ ਜਾਣਾ ਹੀ ਜਾਣਾ, ਪਰ ਅਸੀਂ ਰਿਸ਼ਟ ਪੁਸ਼ਟ ਹੋ ਕੇ ਵਾਪਸ ਜਾਵਾਂਗੇ। ਇਹ ਨਹੀਂ ਵੀ ਅਸੀਂ ਕਿਸੇ ਤੇ ਬੋਝ ਬਣਾਂਗੇ, ਕੋਈ ਦਵਾਈਆਂ ਖਾਵਾਂਗੇ, ਕੋਈ ਹਸਪੀਟਲ ਜਾਵਾਂਗੇ, ਇੱਦਾਂ ਦਾ ਕੁਛ ਨਹੀਂ ਹੈ। ਤਾਂ ਇਹਦੇ ਵਿੱਚ ਕੀ ਹੈਗਾ ਕਿ ਇਕੱਲਾ ਇਹਨੂੰ ਲੋਕ ਇਹੀ ਇੱਕੋ ਹੀ ਅੱਜ ਤੱਕ ਸੁਣਦੇ ਆਏ ਆ ਵੀ ਇਹ ਤਾਂ ਜੀ ਆਦਮੀਆਂ ਦੇ ਖਾਣ ਵਾਲੀ ਚੀਜ਼ ਹੈ, ਇਹਨੂੰ ਕੋਈ ਹੋਰ ਨਾ ਖਾਵੇ। ਤਾਂ ਮੈਂ ਅਸੀਂ ਇੱਕ ਗਏ ਤਾਂ ਮੇਰੇ ਨੂੰ ਨਾ ਪੇਟ ਦੀ ਕਾਫੀ ਪ੍ਰੋਬਲਮ ਸੀ, ਸਵੈਲਿੰਗ ਹੋ ਜਾਂਦੀ ਮੇਰੇ ਪੇਟ ਦੇ ਵਿੱਚ, ਕੋਈ ਬਲੋਟਿੰਗ ਕਹਿੰਦਾ, ਕੋਈ ਤੇਜ਼ਾਬ, ਕੋਈ ਗੈਸ, ਕੁਛ ਵੀ ਕਹਿੰਦਾ ਸੀ। ਰੀਸੈਂਟਲੀ ਮੇਰੀ ਵੀਡੀਓ ਆਈ ਹੈ, ਮੈਂ ਆਪਣੇ 'ਤੇ ਰਿਸਰਚ ਕੀਤੀ, ਸਵੇਰੇ ਖਾਲੀ ਪੇਟ ਪਾਣੀ ਪੀਣਾ ਸ਼ੁਰੂ ਕੀਤਾ ਤੇ ਮੈਂ ਤੁਹਾਨੂੰ ਯਕੀਨ ਕਰਦੀ ਹਾਂ ਕਿ ਮੈਂ ਤਿੰਨ ਮਹੀਨੇ ਲਗਾਤਾਰ ਇਹ ਕੀਤਾ ਤੇ ਹੁਣ ਵੀ ਕਰੀ ਜਾਂਦੀ ਹਾਂ। ਮੇਰੇ ਗੈਸ ਤੇਜ਼ਾਬ ਬਣਨ ਨੂੰ ਨੇੜੇ ਨਹੀਂ ਆਇਆ ਤੇ ਮੈਂ ਕੋਈ ਗੋਲੀ ਨਹੀਂ ਖਾਧੀ ਜਿਹੜੀ ਮੈਂ ਕਦੇ ਕੈਪਸੂਲ ਖਾਲੀ ਪੇਟ ਕਰਦੀ ਸੀ। ਤਾਂ ਇਹ ਜਦੋਂ ਅਸੀਂ ਉੱਥੇ ਗੱਲ ਕੀਤੀ, ਕਿਸੇ ਦੇ ਘਰ ਗਏ ਸੀਗੇ, ਤਾਂ ਉਹ ਵਧੀਆ ਮਤਲਬ ਰੱਬ ਨੂੰ ਮੰਨਣ ਵਾਲੇ ਕਹਿ ਸਕਦੇ ਇਨਸਾਨ, ਭਗਤ ਟਾਈਪ। ਉਹ ਮੈਨੂੰ ਕਹਿੰਦੇ, ਬੀਬਾ ਤੁਸੀਂ ਕੁਛ ਆਹ ਖਾ ਲਓ। ਮੈਂ ਕਿਹਾ ਨਹੀਂ, ਮੇਰੇ ਪੇਟ ਨੂੰ ਬੜੀ ਪ੍ਰੋਬਲਮ ਹੈਗੀ ਆ। ਉਹ ਕਹਿੰਦੇ ਨਾ ਤੁਸੀਂ ਅਸ਼ਵਗੰਧਾ ਲਿਆਓ ਬਾਜ਼ਾਰ ਚੋਂ ਤੇ ਪੀਸੀ ਪਸਾਈ ਨਾ ਲਿਆਇਓ, ਉਹਨੂੰ ਲਿਆ ਕੇ ਤੁਸੀਂ ਘਰੇ ਪੀਸ ਲਓ ਤੇ ਕੋਸੇ ਪਾਣੀ ਦੇ ਨਾਲ ਤੁਸੀਂ ਅੱਧਾ ਕੁ ਚਮਚਾ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਲੈ ਲੈਣਾ। ਅਗਰ ਤੁਹਾਨੂੰ ਜ਼ਿਆਦਾ ਲੱਗੇ ਵੀ ਮੈਨੂੰ ਗਰਮੀ ਆ, ਇਹ ਤਾਂ ਇੱਕ ਦਿਨ ਸੰਨ ਛੱਡ ਕੇ ਲੈ ਲਓ। ਤਾਂ ਤੁਸੀਂ ਫਿਰ ਇਹਨੂੰ ਦਿਨੇ ਤੁਰਦੇ ਫਿਰਦੇ ਹੁੰਦੇ ਆ ਜਦੋਂ ਕਿ ਉਦੋਂ ਲੈ ਲਓ, ਦੁਪਹਿਰੇ ਲੰਚ ਕਰਦੇ ਆ ਤਾਂ ਲੈ ਲਓ ਤੁਸੀਂ। ਤਾਂ ਮੈਂ ਥੋੜ੍ਹੇ ਦਿਨ ਲਈ, ਮੈਨੂੰ ਕਾਫੀ ਆਰਾਮ ਰਿਹਾ। ਤਾਂ ਹੁਣ ਅਸੀਂ ਇਹਨੂੰ ਰੈਗੂਲਰ ਹੀ ਕਰਤਾ ਬਿਲਕੁਲ, ਕਿਉਂਕਿ ਜਦੋਂ ਪੇਟ ਦੀਆਂ ਬਿਮਾਰੀਆਂ ਸਹੀ ਹੋ ਗਈਆਂ ਤਾਂ ਬੰਦਾ ਵੈਸੇ ਹੀ ਤੰਦਰੁਸਤ ਹੋ ਜਾਂਦਾ ਹੈਗਾ। ਤਾਂ ਇਹ ਜਿਹੜੇ ਇੱਕ ਸਾਡੇ ਜਿਹੜੇ ਦਿਮਾਗੀ ਕੰਮ ਆ, ਉਹਨਾਂ ਵੱਲ ਨੂੰ ਸਾਨੂੰ ਕਰਨ ਵਾਸਤੇ ਵੀ ਪੂਰੀ ਪਾਵਰ ਦਿੰਦੀ ਹੈਗੀ ਹੈ ਇਹ ਆਪਣੀ ਜੜੀ ਬੂਟੀ ਜਿਹੜੀ ਆ ਅਸ਼ਵਗੰਧਾ। ਤਾਂ ਇਹ ਹੁਣ ਇੱਕ ਹੋਰ ਜਿੰਨੇ ਮੇਨ ਕੰਮ ਸਾਡੇ ਕਰਦਾ ਸਰੀਰ ਦੇ ਦਿਮਾਗੀ ਕੰਮ ਜਿੰਨੇ ਵੀ ਆਪਾਂ ਕਰਦੇ ਹਾਂ, ਜਿਨ੍ਹਾਂ ਦੇ ਅੱਜ ਕੱਲ੍ਹ ਦੇ ਮੂਡ ਆਪਾਂ ਡਿਪੈਂਡ ਹੈ, ਹੈ ਨਾ, ਸਾਰੇ ਜਣੇ ਡਿਪੈਂਡੈਂਟ ਰਹਿੰਦੇ ਆ ਵੀ ਮੇਰਾ ਮੂਡ ਨਹੀਂ, ਮੈਂ ਖੁਸ਼ ਨਹੀਂ, ਮੈਂ ਸਹੀ ਨਹੀਂ ਹੈ, ਜੇ ਉਹ ਹੈ ਨਾ। ਤਾਂ ਮੈਂ ਤੁਹਾਨੂੰ ਦੱਸਾਂ ਵੀ ਇਹ ਕਿਸ ਤਰ੍ਹਾਂ ਕੰਮ ਕਰਦੀ ਹੈਗੀ ਆਪਣੀ ਸਾਰੀਆਂ ਹੀ ਬਿਮਾਰੀਆਂ ਦੇ ਵਿੱਚ। ਅੱਜ ਕੱਲ੍ਹ ਨਾ ਵੈਸੇ ਸਾਰਿਆਂ ਦਾ ਜਿੰਨਾ ਕੰਮ ਆ ਹੈ ਨਾ, ਸਾਰਿਆਂ ਦਾ ਕੰਮ ਇਹ ਕਿ ਮੂਡ 'ਤੇ ਡਿਪੈਂਡ ਕਰਦਾ। ਖਾਣਾ ਖਾਣਾ, ਹਾਲੇ ਮੇਰਾ ਮੂਡ ਨਹੀਂ, ਬੁੱਕ ਪੜ੍ਹਨੀ, ਹਲੇ ਮੇਰਾ ਮੂਡ ਨਹੀਂ। ਘੁੰਮਣ ਜਾਣਾ, ਹਲੇ ਮੇਰਾ ਮੂਡ ਨਹੀਂ। ਤਾਂ ਇਹ ਸਾਡੇ ਮੂਡ ਨੂੰ ਸਹੀ ਕਰਦਾ। ਮਤਲਬ ਸਵਿੰਗ ਮੂਡ ਹੁੰਦਾ, ਉੱਤੇ ਥੱਲੇ ਹੁੰਦਾ, ਤੇ ਇਹ ਸਾਡੇ ਮੂਡ ਨੂੰ ਬਹੁਤ ਹੀ ਜ਼ਿਆਦਾ ਸਹੀ ਕਰਦਾ ਹੈਗਾ ਇਹ ਜਿਹੜਾ ਆਪਣਾ ਅਸ਼ਵਗੰਧਾ ਦਾ ਚੂਰਨ ਆ। ਤੇ ਨੰਬਰ ਦੋ, ਤਣਾਅ। ਸਾਨੂੰ ਕਿਸੇ ਵੀ ਤਰ੍ਹਾਂ ਦਾ ਡਿਪਰੈਸ਼ਨ ਆ, ਤਣਾਅ ਹੈ ਨਾ, ਉਹਨੂੰ ਦੂਰ ਕਰਦਾ। ਸੈਡਨੈਸ, ਉਦਾਸੀ, ਬੈਠਿਆਂ ਬੈਠਿਆਂ ਕਈ ਵਾਰ ਆਪਾਂ ਨੂੰ, ਤੁਸੀਂ ਦੇਖਦੇ ਹੋਵੋਗੇ ਸਾਰੇ ਜਣੇ ਕਿ ਸੈਡਨੈਸ ਜਿਹੀ ਹੋ ਜਾਂਦੀ ਆ, ਉਦਾਸੀ ਉਦਾਸੀ ਜਿਹੀ ਲੱਗਦੀ, ਕੁਛ ਚੰਗਾ ਨਹੀਂ ਲੱਗਦਾ। ਤਾਂ ਉਹ ਕੀ ਕਾਰਨ ਹੁੰਦਾ? ਸਾਡੇ ਅੰਦਰ ਹੀ ਕਿਸੇ ਚੀਜ਼ ਦੀ ਘਾਟ ਹੁੰਦੀ ਆ ਤੇ ਜਿਹਨੂੰ ਇਹ ਪੂਰੀ ਕਰ ਦਿੰਦੇ ਹੈਗੇ ਆ। ਤੇ ਇਹ ਇੱਕ ਜਿਵੇਂ ਐਂਗਜ਼ਾਇਟੀ, ਗੁੱਸਾ, ਮਤਲਬ ਜਦੋਂ ਇੰਨੀਆਂ ਚੀਜ਼ਾਂ ਨੂੰ ਸਹੀ ਕਰਤਾ ਇਹਨੇ, ਤਾਂ ਖੁਸ਼ੀ ਆ ਬੰਦੇ ਨੂੰ ਅੰਦਰੋਂ ਆਉਂਦੀ ਹੈਗੀ ਆ। ਹਰ ਵੇਲੇ ਤੁਸੀਂ ਹੈਪੀਨੈਸ ਵਾਲੇ ਜਿਹੜੇ ਤੁਹਾਡੇ ਸੈੱਲ ਹੈਗੇ ਆ, ਉਹ ਗਰੋ ਹੁੰਦੇ ਆ। ਜਦੋਂ ਅਸੀਂ ਖੁਸ਼ ਨਹੀਂ ਰਹਿੰਦੇ, ਗੁੱਸਾ ਆਉਂਦਾ, ਤਣਾਅ ਆਉਂਦਾ, ਡਿਪਰੈਸ਼ਨ ਹੁੰਦਾ, ਕਿਸੇ ਚੀਜ਼ ਨੂੰ ਦਿਲ ਨਹੀਂ ਕਰਦਾ, ਨਾ ਖਾਣ ਨੂੰ, ਨਾ ਕਿਸੇ ਨਾਲ ਬੋਲਣ ਨੂੰ, ਨਾ ਹੱਸਣ ਨੂੰ, ਨਾ ਖੇਡਣ ਨੂੰ, ਤਾਂ ਜਿਹੜੇ ਸਾਡੇ ਹੈਪੀਨੈਸ ਵਾਲੇ ਸੈੱਲ ਹੁੰਦੇ ਆ, ਉਹ ਡੈੱਡ ਹੋ ਜਾਂਦੇ ਆ। ਤਾਂ ਇਹ ਹੈਪੀਨੈਸ ਵਾਲੇ ਜਿਹੜੇ ਸੈੱਲ ਹੈਗੇ ਆ, ਉਹਨਾਂ ਨੂੰ ਗਰੋ ਕਰਦਾ, ਉਹਨਾਂ ਨੂੰ ਮਜ਼ਬੂਤ ਕਰਦੇ। ਤੇ ਇਹ ਇੱਕ ਬਹੁਤ ਹੀ ਜ਼ਿਆਦਾ powerful anti bacterial, anti bacteria viral, sorry, anti bacteria viral ਗੁਣਾਂ ਨਾਲ ਭਰਪੂਰ ਹੈਗੇ ਆ। ਐਂਟੀ ਇਨਫਲੇਮੇਟਰੀ ਆ। ਮੈਂ ਤੁਹਾਨੂੰ ਦੱਸਿਆ ਨਾ ਕਿ ਮੇਰੇ ਪੇਟ ਨੂੰ ਸਵੈਲਿੰਗ ਆ ਜਾਂਦੀ ਸੀ, ਤਾਂ ਇਹ ਲੈਣ ਨਾਲ ਮੇਰੇ ਪੇਟ ਨੂੰ ਸਵੈਲਿੰਗ ਨਹੀਂ ਆਉਂਦੀ ਹੈਗੀ। ਬਹੁਤ ਵਧੀਆ ਹੈਗਾ। ਕਈ ਕਹਿ ਦਿੰਦੇ ਆ ਮਾੜਾ ਜਿਹਾ ਤੁਰੇ ਜਾਂ ਕੋਈ ਮਾੜਾ ਜਿਹਾ ਕਿਚਨ ਤੱਕ ਆਪਾਂ ਗਏ ਹੈ ਨਾ, ਲੇਡੀਜ਼ ਖਾਸ ਕਰਕੇ, ਮੈਨੂੰ ਥਕਾਵਟ ਬਹੁਤ ਹੋ ਗਈ, ਮੇਰੀਆਂ ਲੱਤਾਂ ਬਹੁਤ ਦੁਖਦੀਆਂ, ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ, ਤਾਂ ਇਹ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਪਾਵਰਫੁਲ ਕੰਮ ਕਰਦੀ ਹੈ ਇਹ ਚੀਜ਼। ਥਕਾਵਟ ਤਾਂ ਤੁਹਾਡੇ ਨੇੜ ਦੀ ਨਹੀਂ ਆਉਣ ਦਿੰਦੀ, ਤੁਹਾਨੂੰ ਆਲਵੇਜ਼ ਐਕਟਿਵ ਰੱਖਦੀ ਇਹ ਚੀਜ਼। ਤਾਂ ਇਹਦੇ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਆ। ਇਹਨੂੰ ਜਿੰਨਾ ਮਰਜ਼ੀ ਤੁਹਾਡੇ ਤੇ ਨੇ ਮੈਂ ਵਿਸਥਾਰ ਨਾਲ ਤੁਹਾਨੂੰ ਦੱਸਣ ਲੱਗ ਜਾਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਬਟ ਜਿਹੜੇ ਮੇਨ ਸਾਨੂੰ ਫਾਇਦੇ ਚਾਹੀਦੀ ਆ, ਮੇਨ ਸਾਡੀਆਂ ਬਿਮਾਰੀਆਂ ਡੇਲੀ ਦੀਆਂ, ਉਹਨਾਂ ਨੂੰ ਇਹ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਲਈਆਂ ਹੈਗੀਆਂ। ਤਾਂ ਕਈ ਕਹਿੰਦੇ ਕਿ ਗਰਮ ਆ, ਨਹੀਂ ਲੈਣੀ ਚਾਹੀਦੀ। ਹੁਣ ਤੁਸੀਂ ਦੇਖੋ ਕਿ ਕੋਈ ਵੀ ਚੀਜ਼ ਆਪਾਂ ਖਾਂਦੇ ਆ, ਦੇਸੀ ਘਿਓ ਵੀ ਗਰਮ ਆ, ਚਿਕਨ ਵੀ ਗਰਮ ਆ, ਅੰਡੇ ਵੀ ਗਰਮ ਆ, ਸ਼ਹਿਦ ਵੀ ਗਰਮ ਆ, ਪਰ ਇਹ ਚੀਜ਼ਾਂ ਸਾਡੀ ਡੇਲੀ ਨੀਡ ਆ। ਸਾਨੂੰ ਵਿਟਾਮਿਨਸ, ਮਿਨਰਲਸ ਜੋ ਵੀ ਸਾਨੂੰ ਚਾਹੀਦਾ, ਖਾਦ ਖੁਰਾਕ ਇਹਨਾਂ ਚੀਜ਼ਾਂ ਤੋਂ ਹੀ ਮਿਲਦੀ ਆ। ਇਹ ਸਾਡੇ ਇੱਕ ਵਹਿਮ ਪਾਲੇ ਹੋਏ ਆ ਕਿ ਚੀਜ਼ ਗਰਮ ਆ ਜੀ, ਇਹ ਨਹੀਂ ਖਾਣੀ, ਉਹ ਨਹੀਂ ਖਾਣਾ, ਪਰ ਖਾਣ ਦਾ ਤਰੀਕਾ ਸਾਨੂੰ ਜਾਣਕਾਰੀ ਉਹਦੇ ਬਾਰੇ ਹੋਣੀ ਚਾਹੀਦੀ ਆ। ਅਸ਼ਵਗੰਧਾ ਨੂੰ ਜੇ ਅਸੀਂ ਕੋਸੇ ਪਾਣੀ ਨਾਲ ਲੈਂਦੇ ਆ, ਢਾਈ ਗ੍ਰਾਮ ਇਹਦੀ ਡੋਜ਼ ਹੈ।
ਇਸ ਤੋਂ ਜ਼ਿਆਦਾ ਨਹੀਂ ਲੈਣੀ। ਅਗਰ ਅਸੀਂ ਇਹਨੂੰ ਕੋਸੇ ਦੁੱਧ ਨਾਲ ਲੈਂਦੇ ਆ, ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ ਤੇ ਸਲੀਪ ਟੂ ਬੈੱਡ, ਮਤਲਬ ਟਾਈਮ ਟੂ ਸਲੀਪਿੰਗ, ਜਦੋਂ ਤੁਸੀਂ ਸੌਣ ਜਾਣਾ ਹੈਗਾ ਤਾਂ ਉਦੋਂ ਤੁਸੀਂ ਬੈੱਡ ਤੇ ਜਦੋਂ ਜਾਣਾ, ਉਦੋਂ ਤੁਸੀਂ ਕੋਸੇ ਦੁੱਧ ਦੇ ਨਾਲ ਇੱਕ ਕੱਪ ਦੁੱਧ ਲੈਣਾ। ਸੌ ਡੇਢ ਸੌ ਗ੍ਰਾਮ ਮੁੱਕਦਾ ਨਹੀਂ। ਰਾਤ ਨੂੰ ਜ਼ਿਆਦਾ ਦੁੱਧ ਪੀਣਾ ਨਹੀਂਗਾ, ਕਿਉਂਕਿ ਇੱਕ ਤਾਂ ਡਾਈਜੈਸਟ ਨਹੀਂ ਹੁੰਦਾ, ਇੱਕ ਬਾਰ-ਬਾਰ ਯੂਰਨ ਦੀ ਪ੍ਰੋਬਲਮ ਵੀ ਆ ਸਕਦੀ ਆ, ਕਿਉਂਕਿ ਗਾਂਹ ਹੁਣ ਸਰਦੀ ਆ ਗਈ, ਰਾਤਾਂ ਲੰਬੀਆਂ ਆ ਗਈਆਂ। ਤਾਂ ਇਸ ਕਰਕੇ ਇਹਨੂੰ ਤੁਸੀਂ ਕੋਸ਼ਿਸ਼ ਕਰਨੀ ਆ ਕਿ ਖਾਣਾ ਜਿਹੜਾ ਸੱਤ ਵਜੇ ਖਾ ਕੇ, ਸੱਤ ਸਾਢੇ ਸੱਤ ਵਜੇ ਖਾ ਕੇ, ਜਦੋਂ ਤੁਸੀਂ ਸੌਣਾ ਅੱਠ ਵਜੇ, ਨੌ ਵਜੇ, ਸਾਢੇ ਨੌ, ਦਸ, ਉਦੋਂ ਲੈਣੀ। ਤੇ ਬਹੁਤ ਹੀ ਜ਼ਿਆਦਾ ਇਹ ਇੱਕ ਤੁਹਾਡਾ ਨੀਂਦ ਜਿਹੜੀ ਪੂਰੀ ਕਰਦੀ ਹੈਗੀ ਹੈ। ਅੱਜ ਕੱਲ੍ਹ ਨੀਂਦ ਦੀ ਪ੍ਰੋਬਲਮ ਬੜੀ ਆ ਕਿ ਸਾਨੂੰ ਨੀਂਦ ਨਹੀਂ ਆਉਂਦੀ। ਇਹ ਹੁਣ ਮੈਂ ਖੁਦ ਤੇ ਅਜ਼ਮਾਈ ਆ, ਲੈ ਕੇ ਰਾਤ ਨੂੰ ਜਦੋਂ ਅਸੀਂ ਸੌਂਦੇ ਆ, ਜਦੋਂ ਮੈਂ ਆਪਣਾ ਦੇਖੋ ਮੇਰਾ ਕੰਮ ਕਰਦੀ ਆ ਮੈਂ ਆਪਣੇ ਚੈਨਲ ਦਾ, ਕਈ ਵਾਰ ਮੈਨੂੰ ਬਾਰਾਂ ਵੱਜ ਜਾਂਦੇ, ਗਿਆਰਾਂ ਵੱਜ ਜਾਂਦੇ ਆ, ਕਈ ਵਾਰ ਕਈ ਵਾਰ ਮੈਂ ਗਿਆਰਾਂ ਵਜੇ ਫ੍ਰੀ ਹੁੰਦੀ ਆ, ਕਈ ਵਾਰ ਮੈਨੂੰ ਬਾਰਾਂ ਹੀ ਵੱਜ ਜਾਂਦੇ, ਕਿਉਂਕਿ ਸਕ੍ਰਿਪਟ ਲਿਖਣਾ, ਫਿਰ ਉਹਨੂੰ ਥੋੜ੍ਹਾ ਪੜ੍ਹਨਾ। ਪਹਿਲਾਂ ਤਾਂ ਸਕ੍ਰਿਪਟ ਲਿਖਣ ਵਾਸਤੇ ਉਹਦੀ ਇਕੱਠਾ ਕਰਨਾ ਹੁੰਦਾ ਮਟੀਰੀਅਲ, ਹੈ ਨਾ, ਕਿਤਾਬਾਂ ਤੋਂ ਪੜ੍ਹਨਾ ਪੈਂਦਾ ਸਾਰਾ ਕੁਛ ਕਰਕੇ, ਫਿਰ ਜਦੋਂ ਉਹਨੂੰ ਵੀਡੀਓ ਸ਼ੂਟ ਵੀ ਕਰਨੀ ਆ, ਫਿਰ ਉਸ ਤੋਂ ਬਾਅਦ ਐਡੀਟਿੰਗ ਕਰਨੀ ਆ, ਫਿਰ ਉਸ ਤੋਂ ਬਾਅਦ ਫਿਰ ਚੈੱਕ ਕਰਨਾ, ਫਿਰ ਅਪਲੋਡ ਕਰਨਾ, ਥੰਬਨੇਲ ਬਣਾਉਣਾ, ਬਹੁਤ ਕੰਮ ਹੁੰਦਾ। ਤਾਂ ਡੇਲੀ ਵੀਡੀਓ ਪਾਉਣੀ ਪਾਉਣੀ ਆ, ਤੇ ਜਦੋਂ ਮੈਂ ਸੌਣਾ ਮੈਂ ਉਦੋਂ ਲੈ ਲੈਂਦੀ। ਕੁਛ ਨਹੀਂ ਹੁੰਦਾ, ਬਸ ਪੈਣ ਲੱਗਿਆਂ ਲੈ ਲਓ ਤੇ ਇੰਨੀ ਕੁ ਸੋਹਣੀ ਨੀਂਦ ਆਉਂਦੀ ਹੈ ਮੈਨੂੰ ਤੇ ਆਪਣੇ ਆਪ ਸਵੇਰ ਨੂੰ ਪੰਜ ਸਾਢੇ ਪੰਜ ਵਜੇ ਦੇ ਵਿੱਚ ਜਾਗ ਆ ਜਾਂਦੀ ਆ। ਜਦੋਂ ਕਿ ਮੇਰਾ ਪਹਿਲਾਂ ਇਹ ਹਾਲ ਸੀਗਾ ਕਿ ਅੱਠ ਵਜੇ ਮੈਨੂੰ ਉਠਾਉਣ ਲੱਗਦੇ, ਸਾਢੇ ਅੱਠ ਪੌਣੇ ਨੌ ਮੈਨੂੰ ਪਈ ਨੂੰ ਵੱਜ ਜਾਂਦੇ ਸੀ। ਤੇ ਉੱਠ ਕੇ ਨਾ ਕੁਛ ਖਾਣਾ ਨਾ ਪੀਣਾ, ਸਰੀਰ ਇੰਨਾ ਸੋਜਿਸ਼ ਹੋ ਗਈ, ਇੰਨਾ ਫੁੱਲ ਗਿਆ, ਦੇਖਣ ਵਾਲਾ ਮੈਨੂੰ ਕਹਿੰਦਾ ਸੀ ਮੋਟਾਪਾ ਬਹੁਤ ਆ ਗਿਆ। ਹੁਣ ਮੈਨੂੰ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਸਵੈਲਿੰਗ ਨਹੀਂ ਹੈਗੀ, ਮੈਂ ਬਿਲਕੁਲ ਠੀਕ ਹਾਂ। ਜਿੰਨੀਆਂ ਮੇਰੀਆਂ ਨਵੀਆਂ ਹੁਣ ਦੋ ਮਹੀਨੇ ਤੋਂ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕੀਤੀਆਂ, ਉਹ ਸਾਰੀਆਂ ਮੇਰੇ ਤੇ ਅਜ਼ਮਾਈਆਂ ਹੋਈਆਂ। ਟਾਈਮ ਟੂ ਟਾਈਮ ਜੋ ਵੀ ਮੇਰੇ ਤੇ ਵਾਪਰਦਾ ਉਹ ਮੈਂ ਵੀਡੀਓ ਜ਼ਰੂਰ ਸ਼ੂਟ ਕਰਦੀ ਹਾਂ। ਫਾਇਦਾ ਹੀ ਤਾਂ ਹੁੰਦਾ ਜਿਹੜੀ ਚੀਜ਼ ਤੁਸੀਂ ਖੁਦ ਅਪਲਾਈ ਕੀਤੀ ਆਪਣੇ ਤੇ, ਉਹ ਤੁਸੀਂ ਉਹੀ ਐਕਸਪੀਰੀਅੰਸ ਅੱਗੇ ਸ਼ੇਅਰ ਕਰਦੇ ਆ ਤਾਂ ਉਹਦੇ ਰਿਜ਼ਲਟ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਵਧੀਆ ਮਿਲਦੇ ਆ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਨਫੋਰਮੇਸ਼ਨ ਜਿਹੜੀ ਮੇਰੀ ਆ ਬਹੁਤ ਹੀ ਵਧੀਆ ਲੱਗੂਗੀ, ਤੇ ਧਿਆਨ ਨਾਲ ਵੀਡੀਓ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਵਿੱਚ ਵਿਚਾਲੇ ਛੱਡਣੀ ਨਹੀਂ ਗੀ। ਅਗਰ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਨਵੇਂ ਜਿਹੜੇ ਮੇਰੇ ਵੀਵਰਸ ਆਉਂਦੇ ਆ ਸਬਸਕ੍ਰਾਈਬ ਕਰਕੇ ਐਲ ਦਾ ਬੈਲ ਆਈਕਨ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ। Thank you so much, all the best. ਮਿਲਦੇ ਆ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ।